ਮੀਰਦਾਦ ਦੀ ਪੁਸਤਕ ਹੈ ਇਹ। ਇਹਨੂੰ ਲਿਖਤ ਵਿੱਚ ਲਿਆਉਣ ਵਾਲਾ ਹੈ ਨਰੌਂਦਾ, ਉਹਦੇ ਸਾਥੀਆਂ ਵਿੱਚੋਂ ਸਭ ਤੋਂ ਛੋਟਾ ਤੇ ਨਿਮਾਣਾ। ਇਹ ਪੁਸਤਕ ਚਾਨਣ ਮੁਨਾਰਾ ਤੇ ਢੋਈ ਹੈ ਉਹਨਾਂ ਲਈ, ਜਿਹੜੇ ਆਤਮ-ਵਿਜੈ ਲਈ ਤਾਂਘਦੇ ਹਨ। ਹੋਰ ਸਭ ਇਸ ਤੋਂ ਖ਼ਬਰਦਾਰ ਰਹਿਣ। ਭਾਗ ਪਹਿਲਾ। ਮੀਰਦਾਦ ਆਪਣਾ ਭੇਦ ਖੋਲ੍ਹਦਾ ਹੈ ਅਤੇ ਪਰਦਿਆਂ ਤੇ ਮੋਹਰਾਂ ਦੀ ਗੱਲ ਕਰਦਾ ਹੈ। ਨਰੌਂਦਾ। ਉਸ ਸ਼ਾਮ ਦਾ ਜ਼ਿਕਰ ਹੈ ਜਦ ਅੱਠ ਸਾਥੀ ਦਸਤਰਖ਼ਾਨ ਦੇ ਦੁਆਲੇ ਇਕੱਠੇ ਹੋਏ ਸਨ ਤੇ ਮੀਰਦਾਦ ਇੱਕ ਪਾਸੇ ਚੁੱਪਚਾਪ ਖੜ੍ਹਾ ਹੁਕਮ ਦੀ ਉਡੀਕ ਕਰ ਰਿਹਾ ਸੀ। ਸਾਥੀਆਂ 'ਤੇ ਲਾਗੂ ਪ੍ਰਾਚੀਨ ਨਿਯਮਾਂ ਵਿੱਚੋਂ ਇੱਕ ਇਹ ਸੀ ਕਿ ਜਿੱਥੋਂ ਤੱਕ ਸੰਭਵ ਹੋਵੇ, ਆਪਣੀ ਗੱਲਬਾਤ ਵਿੱਚ 'ਮੈਂ' ਦਾ ਸ਼ਬਦ ਨਹੀਂ ਵਰਤਣਾ। ਸਾਥੀ ਸ਼ਮਦਾਮ ਮੁਖੀ ਵਜੋਂ ਆਪਣੀਆਂ ਪ੍ਰਾਪਤੀਆਂ ਦੀ ਡੀਂਗ ਮਾਰ ਰਿਹਾ ਸੀ। ਉਹਨੇ ਬਹੁਤ ਸਾਰੇ ਅੰਕੜੇ ਪੇਸ਼ ਕੀਤੇ, ਜਿਨ੍ਹਾਂ ਤੋਂ ਜ਼ਾਹਰ ਹੁੰਦਾ ਸੀ ਕਿ ਉਹਨੇ ਬੇੜੀ ਦੀ ਦੌਲਤ ਤੇ ਪ੍ਰਤਿਸ਼ਠਾ ਵਿੱਚ ਕੀ ਕੁਝ ਵਾਧਾ ਕੀਤਾ ਹੈ। ਅਜਿਹਾ ਕਰਦਿਆਂ ਉਹਨੇ 'ਵਰਜਿਤ' ਸ਼ਬਦ ਦੀ ਹੱਦ ਤੋਂ ਵੱਧ ਵਰਤੋਂ ਕੀਤੀ। ਸਾਥੀ ਮਿੱਕੀਅਨ ਨੇ ਉਹਦੇ ਲਈ ਉਹਨੂੰ ਹਲਕੀ ਜਿਹੀ ਝਾੜ ਪਾਈ। ਇਸ ਤੋਂ ਗਰਮਾ-ਗਰਮੀ ਚਰਚਾ ਸ਼ੁਰੂ ਹੋ ਗਈ, ਇਸ ਨਿਯਮ ਦਾ ਪ੍ਰਯੋਜਨ ਕੀ ਹੈ ਤੇ ਇਹ ਬਣਾਇਆ ਕਿਸਨੇ ਹੈ, ਹਜ਼ਰਤ ਨੂਹ ਨੇ ਜਾਂ ਉਹਦੇ ਪਹਿਲੇ ਸਾਥੀ ਸੈਮ ਨੇ? ਉਤੇਜਨਾ ਤੋਂ ਤਾਅਨਿਆਂ-ਮਿਹਣਿਆਂ ਦੀ ਨੌਬਤ ਆ ਗਈ ਤੇ ਤਾਅਨਿਆਂ-ਮਿਹਣਿਆਂ ਤੋਂ ਅੱਗੇ ਰਾਮ-ਰੌਲਾ ਪਿਆ ਕਿ ਭਾਵੇਂ ਆਖਿਆ ਬੜਾ ਕੁਝ ਗਿਆ, ਪਰ ਪੱਲੇ ਕਿਸੇ ਦੇ ਕੁਝ ਨਾ ਪਿਆ। ਇਸ ਇੱਛਾ ਨਾਲ ਕਿ ਰਾਮ-ਰੌਲਾ ਅਨੰਦ-ਮਲ੍ਹਾਰ ਵਿੱਚ ਬਦਲ ਜਾਏ, ਸ਼ਮਦਾਮ ਨੇ ਮੀਰਦਾਦ ਵੱਲ ਮੂੰਹ ਮੋੜਿਆ ਤੇ ਪ੍ਰਤੱਖ ਰੂਪ ਵਿੱਚ ਖਿੱਲੀ ਉਡਾਉਂਦੇ ਹੋਏ ਕਿਹਾ। ਇੱਧਰ ਤੱਕੋ, ਸਾਡੇ ਪਿਤਾਮਾ ਤੋਂ ਵੀ ਵਡੇਰਾ ਇੱਕ ਵਿਅਕਤੀ ਸਾਡੇ ਕੋਲ। ਮੀਰਦਾਦ, ਇਸ ਸ਼ਬਦਾਂ ਦੇ ਭੰਬਰਜਾਲ ਤੋਂ ਬਾਹਰ ਨਿਕਲਣ ਲਈ ਸਾਨੂੰ ਰਾਹ ਵਿਖਾ। ਸਭ ਅੱਖਾਂ ਮੀਰਦਾਦ 'ਤੇ ਕੇਂਦਰਿਤ ਹੋ ਗਈਆਂ ਤੇ ਸਾਨੂੰ ਅਤਿਅੰਤ ਹੈਰਾਨੀ ਤੇ ਖੁਸ਼ੀ ਹੋਈ ਜਦ ਉਹਨੇ ਸੱਤ ਵਰ੍ਹਿਆਂ ਵਿੱਚ ਪਹਿਲੀ ਵਾਰ ਆਪਣੇ ਹੋਠ ਖੋਲ੍ਹੇ ਤੇ ਸਾਨੂੰ ਕਿਹਾ। ਮੀਰਦਾਦ ਕਹਿੰਦਾ ਹੈ। ਬੇੜੀ ਦੇ ਸਾਥੀਓ, ਸ਼ਮਦਾਮ ਦੀ ਇੱਛਾ ਭਾਵੇਂ ਮਜ਼ਾਕ ਵਿੱਚ ਪ੍ਰਗਟ ਕੀਤੀ ਗਈ ਹੈ, ਉਹ ਅਣਜਾਣੇ ਮੀਰਦਾਦ ਦੇ ਗੰਭੀਰ ਫ਼ੈਸਲੇ ਦੀ ਪੂਰਵ ਸੂਚਨਾ ਦਿੰਦੀ ਹੈ। ਕਿਉਂਕਿ ਜਿਸ ਦਿਨ ਮੀਰਦਾਦ ਨੇ ਬੇੜੀ ਵਿੱਚ ਆਇਆ ਸੀ, ਉਹਨੇ ਉਸੇ ਦਿਨ ਹੁਣ ਦਾ ਸਮਾਂ ਤੇ ਸਥਾਨ ਤੇ ਇਹੀਓ ਹਾਲਾਤ ਆਪਣੀਆਂ ਮੋਹਰਾਂ ਤੋੜਨ ਲਈ, ਆਪਣੇ ਪਰਦੇ ਉਤਾਰ ਸਿੱਟਣ ਲਈ ਤੇ ਤੁਹਾਡੇ ਤੇ ਦੁਨੀਆ ਦੇ ਰੂਬਰੂ ਆਪਣੇ ਅਸਲ ਰੂਪ ਨੂੰ ਪ੍ਰਗਟ ਹੋਣ ਲਈ ਚੁਣ ਲਏ ਸਨ। ਮੀਰਦਾਦ ਨੇ ਆਪਣੇ ਹੋਠਾਂ ਨੂੰ ਸੱਤ ਮੋਹਰਾਂ ਲਾਈਆਂ ਹੋਈਆਂ ਹਨ। ਸੱਤ ਪਰਦਿਆਂ ਵਿੱਚ ਉਹਨੇ ਆਪਣਾ ਚਿਹਰਾ ਕੱਜਿਆ ਹੋਇਆ ਹੈ, ਤਾਂ ਜੋ ਉਹ ਤੁਹਾਨੂੰ ਤੇ ਦੁਨੀਆ ਨੂੰ ਤੁਹਾਡੇ ਸਿੱਖਿਆ ਪ੍ਰਾਪਤ ਕਰਨ ਦੇ ਯੋਗ ਹੋਣ 'ਤੇ ਸਿੱਖਿਆ ਦੇ ਸਕੇ। ਇਸ ਗੱਲ ਦੀ ਸਿੱਖਿਆ ਕਿ ਕਿਵੇਂ ਆਪਣੇ ਹੋਠਾਂ ਦੀਆਂ ਮੋਹਰਾਂ ਤੋੜਨੀਆਂ ਹਨ ਤੇ ਕਿਵੇਂ ਆਪਣੀਆਂ ਅੱਖਾਂ ਬੇਨਕਾਬ ਕਰਨੀਆਂ ਹਨ, ਆਪਣੇ ਆਪ ਨੂੰ ਆਪਣੇ ਸਾਹਮਣੇ ਆਪਣੇ ਸੰਪੂਰਨ ਤੇਜ ਵਿੱਚ ਕਿਵੇਂ ਪ੍ਰਗਟ ਕਰਨਾ ਹੈ। ਤੁਹਾਡੀਆਂ ਅੱਖਾਂ ਲੋੜੋਂ ਵੱਧ ਪਰਦਿਆਂ ਨੇ ਕੱਜੀਆਂ ਹੋਈਆਂ ਹਨ। ਹਰ ਚੀਜ਼ ਜਿਹੜੀ ਤੁਹਾਡੀ ਨਜ਼ਰ ਵਿੱਚ ਆਉਂਦੀ ਹੈ, ਇੱਕ ਪਰਦਾ ਹੀ ਹੁੰਦੀ ਹੈ।
ਤੁਹਾਡੇ ਹੋਠਾਂ ਉੱਤੇ ਲੋੜ ਤੋਂ ਜ਼ਿਆਦਾ ਮੋਹਰਾਂ ਲੱਗੀਆਂ ਹੋਈਆਂ ਹਨ। ਜਿਹੜਾ ਵੀ ਸ਼ਬਦ ਤੁਸੀਂ ਮੂੰਹੋਂ ਉਚਾਰਦੇ ਹੋ, ਉਹ ਇੱਕ ਮੋਹਰ ਤੋਂ ਬਿਨਾਂ ਹੋਰ ਕੁਝ ਨਹੀਂ ਹੁੰਦਾ। ਸਭ ਚੀਜ਼ਾਂ, ਉਹਨਾਂ ਦੀਆਂ ਸ਼ਕਲਾਂ ਤੇ ਕਿਸਮਾਂ ਕੁਝ ਵੀ ਹੋਣ, ਕੇਵਲ ਪਰਦੇ ਤੇ ਪੋਤੜੇ ਹੁੰਦੀਆਂ ਹਨ, ਜਿਨ੍ਹਾਂ ਵਿੱਚ ਜ਼ਿੰਦਗੀ ਨੂੰ ਲਪੇਟਿਆ ਤੇ ਕੱਜਿਆ ਜਾਂਦਾ ਹੈ। ਫੇਰ ਤੁਹਾਡੀ ਅੱਖ, ਜਿਹੜੀ ਕਿ ਆਪ ਇੱਕ ਪਰਦਾ ਤੇ ਪੋਤੜਾ ਹੈ, ਤੁਹਾਨੂੰ ਪਰਦਿਆਂ ਤੇ ਪੋਤੜਿਆਂ ਤੋਂ ਬਿਨਾਂ ਹੋਰ ਚੀਜ਼ ਕੋਲ ਕਿਵੇਂ ਲਿਜਾ ਸਕਦੀ ਹੈ? ਤੇ ਸ਼ਬਦ, ਕੀ ਉਹ ਅੱਖਰਾਂ ਤੇ ਮਾਤਰਾ ਵਿੱਚ ਬੰਦ ਕੀਤੀਆਂ ਹੋਈਆਂ ਚੀਜ਼ਾਂ ਹੀ ਨਹੀਂ ਹੁੰਦੇ? ਤੁਹਾਡਾ ਹੋਠ, ਜਿਹੜਾ ਆਪ ਇੱਕ ਮੋਹਰ ਹੈ, ਮੋਹਰਾਂ ਤੋਂ ਬਿਨਾਂ ਕਿਸੇ ਹੋਰ ਚੀਜ਼ ਦਾ ਉਚਾਰਨ ਕਿਵੇਂ ਕਰ ਸਕਦਾ ਹੈ? ਅੱਖ ਪਰਦਾ ਪਾ ਸਕਦੀ ਹੈ, ਪਰਦਿਆਂ ਵਿੱਚ ਖੁੱਭ ਨਹੀਂ ਸਕਦੀ। ਹੋਠ ਮੋਹਰਾਂ ਲਾ ਸਕਦਾ ਹੈ, ਮੋਹਰਾਂ ਨੂੰ ਤੋੜ ਨਹੀਂ ਸਕਦਾ। ਇਹਨਾਂ ਵਿੱਚੋਂ ਕਿਸੇ ਕੋਲੋਂ ਕੁਝ ਹੋਰ ਦੀ ਮੰਗ ਨਾ ਕਰੋ। ਸਰੀਰ ਦੇ ਕਾਰਜਾਂ ਵਿੱਚੋਂ ਇਹੋ ਉਹਨਾਂ ਦੇ ਹਿੱਸੇ ਆਉਂਦਾ ਹੈ ਤੇ ਉਹ ਇਹਨੂੰ ਭਲੀ-ਭਾਂਤ ਨਿਭਾ ਰਹੇ ਹਨ। ਪਰਦੇ ਤਾਣ ਕੇ ਤੇ ਮੋਹਰਾਂ ਲਾ ਕੇ ਉਹ ਤੁਹਾਨੂੰ ਉੱਚੀ ਸੱਦ ਦਿੰਦੇ ਹਨ ਕਿ ਆਓ ਤੇ ਜੋ ਕੁਝ ਪਰਦਿਆਂ ਦੇ ਪਿੱਛੇ ਹੈ, ਉਹਦੀ ਤਲਾਸ਼ ਕਰੋ ਤੇ ਜੋ ਕੁਝ ਮੋਹਰਾਂ ਦੇ ਥੱਲੇ ਹੈ, ਉਹਨੂੰ ਪੱਟ ਕੇ ਕੱਢ ਲਿਆਓ। ਪਰਦਿਆਂ ਵਿੱਚ ਖੁੱਭਣ ਲਈ ਤੁਹਾਨੂੰ ਪਲਕਾਂ, ਪਪੋਟੇ ਤੇ ਭਰਵੱਟਿਆਂ ਦੀ ਛਾਂ ਵਾਲੀ ਅੱਖ ਤੋਂ ਬਿਨਾਂ ਹੋਰ ਅੱਖ ਚਾਹੀਦੀ ਹੈ। ਮੋਹਰਾਂ ਨੂੰ ਤੋੜਨ ਲਈ ਤੁਹਾਨੂੰ ਨੱਕ ਹੇਠਲੇ ਮਾਸ ਦੇ ਜਾਣੇ-ਪਹਿਚਾਨੇ ਟੁਕੜੇ ਤੋਂ ਬਿਨਾਂ ਹੋਰ ਹੋਠ ਚਾਹੀਦਾ ਹੈ। ਜੇ ਤੁਸੀਂ ਹੋਰ ਚੀਜ਼ਾਂ ਠੀਕ ਤਰ੍ਹਾਂ ਦੇਖਣੀਆਂ ਹੋਣ ਤਾਂ ਪਹਿਲਾਂ ਅੱਖ ਨੂੰ ਹੀ ਠੀਕ ਤਰ੍ਹਾਂ ਦੇਖੋ, ਤਾਂ ਜੋ ਤੁਸੀਂ ਅੱਖ ਤੋਂ ਪਾਰ ਦੀਆਂ ਚੀਜ਼ਾਂ ਠੀਕ ਤਰ੍ਹਾਂ ਦੇਖ ਸਕੋ। ਅੱਖਾਂ ਨਾਲ ਨਾ ਤੱਕੋ, ਅੱਖਾਂ ਵਿੱਚੋਂ ਦੀ ਤੱਕੋ। ਜੇ ਤੁਸੀਂ ਹੋਰ ਸ਼ਬਦ ਠੀਕ ਤਰ੍ਹਾਂ ਬੋਲਣੇ ਚਾਹੋ ਤਾਂ ਪਹਿਲਾਂ ਹੋਠ ਤੇ ਜੀਭ ਨੂੰ ਠੀਕ ਤਰ੍ਹਾਂ ਬੋਲੋ, ਤਾਂ ਜੋ ਤੁਸੀਂ ਉਹਨਾਂ ਵਿੱਚੋਂ ਬਾਹਰ ਦੇ ਸਾਰੇ ਸ਼ਬਦ ਬੋਲ ਸਕੋ। ਤੁਸੀਂ ਹੋਠ ਤੇ ਜੀਭ ਨਾਲ ਨਹੀਂ, ਸਗੋਂ ਉਹਨਾਂ ਦੇ ਵਿੱਚੋਂ ਦੀ ਬੋਲੋ। ਜੇ ਤੁਸੀਂ ਠੀਕ ਤੱਕਿਆ ਤੇ ਬੋਲਿਆ ਹੈ ਤਾਂ ਤੁਹਾਨੂੰ ਆਪਣੇ ਆਪ ਤੋਂ ਬਿਨਾਂ ਕੁਝ ਹੋਰ ਨਜ਼ਰ ਨਹੀਂ ਆਉਣਾ ਚਾਹੀਦਾ ਤੇ ਆਪਣੇ ਆਪ ਤੋਂ ਬਿਨਾਂ ਕੁਝ ਹੋਰ ਦਾ ਉਚਾਰਨ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰੀਆਂ ਚੀਜ਼ਾਂ ਦੇ ਅੰਦਰ ਤੇ ਸਾਰੀਆਂ ਚੀਜ਼ਾਂ ਤੋਂ ਪਾਰ, ਜਿਵੇਂ ਕਿ ਸਾਰੇ ਸ਼ਬਦਾਂ ਦੇ ਅੰਦਰ ਤੇ ਸਾਰੇ ਸ਼ਬਦਾਂ ਤੋਂ ਪਾਰ, ਤੁਸੀਂ ਹੋ ਦੇਖਣ ਵਾਲੇ ਤੇ ਬੋਲਣ ਵਾਲੇ। ਫੇਰ ਜੇ ਤੁਹਾਡਾ ਸਰੀਰ ਇਸ ਤਰ੍ਹਾਂ ਦੀ ਗੁੰਝਲਦਾਰ ਉਡਾਉਣੀ ਹੈ, ਉਹ ਇਸ ਲਈ ਹੈ ਕਿ ਤੁਸੀਂ ਹੀ ਉਹ ਗੁੰਝਲਦਾਰ ਉਡਾਉਣੀ ਹੋ। ਜੇ ਤੁਹਾਡਾ ਕਥਨ ਇਸ ਤਰ੍ਹਾਂ ਦਾ ਅਭਾਗਾ ਗੋਰਖ-ਧੰਦਾ ਹੈ, ਉਹ ਤਾਂ ਹੈ ਕਿ ਤੁਸੀਂ ਹੀ ਉਹ ਅਭਾਗਾ ਗੋਰਖ-ਧੰਦਾ ਹੋ। ਜਿਹੜੀਆਂ ਵੀ ਚੀਜ਼ਾਂ ਹਨ, ਉਹਨਾਂ ਨੂੰ ਉਵੇਂ ਰਹਿਣ ਦਿਓ, ਉਹਨਾਂ ਨੂੰ ਬਦਲਣ ਲਈ ਨਾ ਖਪੋ, ਕਿਉਂਕਿ ਉਹ ਜੋ ਕੁਝ ਪ੍ਰਤੀਤ ਹੁੰਦੀਆਂ ਹਨ, ਉਸ ਤਰ੍ਹਾਂ ਦੀਆਂ ਤਾਂ ਹੀ ਪ੍ਰਤੀਤ ਹੁੰਦੀਆਂ ਹਨ ਕਿ ਤੁਸੀਂ ਉਹ ਪ੍ਰਤੀਤ ਹੁੰਦੇ ਹੋ ਜੋ ਕੁਝ ਤੁਸੀਂ ਪ੍ਰਤੀਤ ਹੁੰਦੇ ਹੋ। ਜਦ ਤੱਕ ਤੁਸੀਂ ਉਹਨਾਂ ਨੂੰ ਦ੍ਰਿਸ਼ਟੀ ਤੇ ਸਵਰ ਪ੍ਰਦਾਨ ਨਾ ਕਰੋ, ਉਹ ਨਾ ਦੇਖ ਸਕਦੀਆਂ ਹਨ, ਨਾ ਬੋਲ ਸਕਦੀਆਂ ਹਨ। ਜੇ ਉਹਨਾਂ ਦਾ ਕਥਨ ਖਰਵਾ ਹੋਵੇ ਤਾਂ ਕੇਵਲ ਆਪਣੀ ਜੀਭ 'ਤੇ ਝਾਤ ਮਾਰੋ। ਜੇ ਚੀਜ਼ਾਂ ਦੇਖਣ ਵਿੱਚ ਬਦਸੂਰਤ ਹੋਣ ਤਾਂ ਸ਼ੁਰੂ ਤੇ ਅਖੀਰ ਵਿੱਚ ਆਪਣੀ ਅੱਖ ਦੀ ਪੜਤਾਲ ਕਰੋ। ਚੀਜ਼ਾਂ ਤੋਂ ਆਪਣੇ ਘੁੰਡ ਉਤਾਰ ਸੁੱਟਣ ਦੀ ਮੰਗ ਨਾ ਕਰੋ। ਆਪਣੇ ਆਪ ਤੋਂ ਘੁੰਡ ਚੁੱਕੋਗੇ ਤਾਂ ਚੀਜ਼ਾਂ ਦੇ ਘੁੰਡ ਆਪੇ ਹੀ ਲੱਥ ਜਾਣਗੇ। ਨਾ ਚੀਜ਼ਾਂ ਨੂੰ ਆਪਣੀਆਂ ਮੋਹਰਾਂ ਤੋੜ ਦੇਣ ਨੂੰ ਆਖੋ। ਤੁਸੀਂ ਆਪਣੇ ਆਪ ਨੂੰ ਮੋਹਰਾਂ ਤੋਂ ਮੁਕਤ ਕਰੋਗੇ ਤਾਂ ਸਭ ਕੁਝ ਬੇਮੋਹਰ ਹੋ ਜਾਵੇਗਾ। ਸਵੇ ਦੀ ਘੁੰਟ ਚੁਕਾਈ ਤੇ ਸਵੇ ਦੀ ਮੋਹਰ ਤੁੜਾਈ ਦੀ ਚਾਬੀ ਇੱਕ ਸ਼ਬਦ ਹੈ, ਜਿਹੜਾ ਸਦਾ ਤੁਹਾਡੇ ਹੋਠਾਂ ਦੇ ਵਿਚਕਾਰ ਬਿਰਾਜਦਾ ਹੈ। ਸ਼ਬਦਾਂ ਵਿੱਚ ਇਹ ਸਭ ਤੋਂ ਇਕਹਿਰਾ ਹੈ ਤੇ ਸਭ ਤੋਂ ਮਹਾਨ। ਮੀਰਦਾਦ ਨੇ ਇਸ ਨੂੰ ਸਿਰਜਣਾਤਮਕ ਜਾਂ ਸੱਚਾ ਸ਼ਬਦ ਕਿਹਾ ਹੈ। ਨਰੌਂਦਾ। ਮੁਰਸ਼ਿਦ ਰੁਕ ਗਿਆ ਤੇ ਸਾਰੇ ਹਾਜ਼ਰ ਲੋਕਾਂ ਉੱਤੇ ਡੂੰਘੀ ਪਰ ਦੁਵਿਧਾ ਨਾਲ ਧੜਕਦੀ ਚੁੱਪ ਛਾ ਗਈ। ਅਖ਼ੀਰ ਮਿੱਕੀਅਨ ਭਾਵੁਕ ਬੇਸਬਰੀ ਨਾਲ ਬੋਲਿਆ। ਮਿੱਕੀਅਨ: ਸਾਡੇ ਕੰਨ ਉਸ ਸ਼ਬਦ ਲਈ ਤੜਫ਼ ਰਹੇ ਹਨ। ਸਾਡੇ ਹਿਰਦੇ ਉਸ ਚਾਬੀ ਲਈ ਤਾਂਘ ਰਹੇ ਹਨ। ਮੀਰਦਾਦ, ਆਪਣੀ ਗੱਲ ਜਾਰੀ ਰੱਖ। ਅਸੀਂ ਬੇਨਤੀ ਕਰਦੇ ਹਾਂ, ਆਪਣੀ ਗੱਲ ਪੂਰੀ ਕਰ। ਅੱਗੇ।